ਜੈ ਭੀਮ ਦੋਸਤੋ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅਤੇ ਦੋਸਤ ਅਸੀਂ ਸੰਵਿਧਾਨ ਦਾ ਗਿਆਨ ਦੇ ਸਿਰਲੇਖ ਥੱਲੇ ਇੱਕ ਧਾਰਾਵਾਹਕ ਚਲਾ ਰਹੇ ਹਾਂ। ਹਰ ਇੱਕ ਐਪੀਸੋਡ ਵਿੱਚ ਅਸੀਂ ਸੰਵਿਧਾਨ ਦੇ ਆਰਟੀਕਲਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਦੇਖਦੇ ਰਹੋ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਸੀਂ ਸੰਵਿਧਾਨ ਦੇ ਚੈਪਟਰ 5 ਤੇ ਇੱਕ ਵੀਡੀਓ ਦੇਖਦੇ ਆ ਰਹੇ ਹੋ। ਪਿਛਲੇ ਲੇਖ ਵਿੱਚ ਸੰਸਦ ਦਾ ਸਾਂਝਾ ਸੈਸ਼ਨ, ਬਿੱਲਾਂ ਤੇ ਪ੍ਰਕਿਰਿਆ। ਪਿਛਲੇ ਦਿਨ ਅਸੀਂ 4 ਦਾ ਵਾਂ ਵੀਡੀਓ ਬਣਾਇਆ, ਜਿਸ ਵਿੱਚ Article 108 ਦੀ ਜਾਣਕਾਰੀ ਸਾਂਝੀ ਕੀਤੀ ਗਈ। ਅੱਜ ਦੇ ਐਪੀਸੋਡ ਵਿੱਚ ਅਸੀਂ ਇਸ ਚੈਪਟਰ ਦੇ Article 109 ਤੇ ਜਾਣਕਾਰੀ ਸਾਂਝੀ ਕਰਾਂਗੇ। ਮਨੀ ਬਿੱਲ ਦੀ ਵਿਸ਼ੇਸ਼ ਪ੍ਰਕਿਰਿਆ। ਅੱਜ ਅਸੀਂ 37ਵੀਂ ਵੀਡੀਓ ਰਾਹੀਂ ਇਸ ਦੇ ਆਰਟੀਕਲ ਦੀ ਜਾਣਕਾਰੀ ਸਾਂਝੀ ਕਰਾਂਗੇ। ਇਹ ਲੇਖ ਧਨ ਦੇ ਬਿੱਲਾਂ ਦੇ ਸੰਬੰਧ ਵਿੱਚ ਇੱਕ ਵਿਸ਼ੇਸ਼ ਪ੍ਰਕਿਰਿਆ ਦੀ ਰੂਪਰੇਖਾ ਦਿੰਦਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਜਿਹੇ ਬਿੱਲ ਰਾਜ ਸਭਾ ਵਿੱਚ ਪੇਸ਼ ਨਹੀਂ ਕੀਤੇ ਜਾ ਸਕਦੇ। ਉਹ ਇਸ ਲੇਖ ਬਾਰੇ ਜਾਣਕਾਰੀ ਸਾਂਝੀ ਕਰਨਗੇ। ਧਨ ਸੰਬੰਧੀ ਬਿੱਲਾਂ ਦੇ ਸੰਬੰਧ ਵਿੱਚ ਇੱਕ ਵਿਸ਼ੇਸ਼ ਪ੍ਰਕਿਰਿਆ ਦੀ ਰੂਪਰੇਖਾ ਦਿੰਦਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਜਿਹੇ ਬਿੱਲ ਰਾਜ ਸਭਾ ਵਿੱਚ ਪੇਸ਼ ਨਹੀਂ ਕੀਤੇ ਜਾ ਸਕਦੇ।
ਜੈ ਭੀਮ ਸਾਥੀਓ, ਚੁੰਬਰ ਸਾਹਿਬ ਤੁਹਾਨੂੰ ਅੱਜ ਦੀ ਵੀਡੀਓ ਬਾਰੇ ਪਹਿਲਾਂ ਹੀ ਦੱਸ ਚੁੱਕੇ ਹਨ ਕਿ ਅੱਜ ਅਸੀਂ ਧਨ ਬਿੱਲਾਂ ਲਈ ਵਿਸ਼ੇਸ਼ ਪ੍ਰਕਿਰਿਆ ਉੱਤੇ ਗੱਲਬਾਤ ਰਾਹੀਂ ਜਾਣਕਾਰੀ ਸਾਂਝੀ ਕਰਾਂਗੇ। ਦੱਸ ਦੇਈਏ ਕਿ ਇਹ ਹਵਾਲਾ ਪੈਸੇ ਬਿੱਲਾਂ ਲਈ ਇੱਕ ਵਿਸ਼ੇਸ਼ ਪ੍ਰਕਿਰਿਆ ਦੀ ਰੂਪਰੇਖਾ ਦਿੰਦਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਜਿਹੇ ਬਿੱਲ ਰਾਜ ਸਭਾ ਵਿੱਚ ਪੇਸ਼ ਨਹੀਂ ਕੀਤੇ ਜਾ ਸਕਦੇ। ਲੋਕ ਸਭਾ ਦੁਆਰਾ ਪਾਸ ਹੋਣ ਤੋਂ ਬਾਅਦ ਧਨ ਸੰਬੰਧੀ ਬਿੱਲ ਨੂੰ ਸਿਫਾਰਸ਼ਾਂ ਲਈ ਰਾਜ ਪ੍ਰੀਸ਼ਦ ਨੂੰ ਭੇਜਿਆ ਜਾਂਦਾ ਹੈ, ਜਿਸ ਨੂੰ ਇਸ ਨੂੰ 14 ਦਿਨਾਂ ਦੇ ਅੰਦਰ ਵਾਪਸ ਕਰਨਾ ਪੈਂਦਾ ਹੈ। ਲੋਕ ਸਭਾ ਕੋਲ ਰਾਜ ਪ੍ਰੀਸ਼ਦ ਦੀਆਂ ਸਿਫਾਰਸ਼ਾਂ ਨੂੰ ਸਵੀਕਾਰ ਕਰਨ ਜਾਂ ਰੱਦ ਕਰਨ ਦਾ ਵਿਕਲਪ ਹੈ। ਜੇਕਰ ਲੋਕ ਸਭਾ ਸਿਫਾਰਸ਼ਾਂ ਨੂੰ ਸਵੀਕਾਰ ਕਰਦੀ ਹੈ, ਤਾਂ ਬਿੱਲ ਨੂੰ ਸੋਧਾਂ ਨਾਲ ਪਾਸ ਮੰਨਿਆ ਜਾਂਦਾ ਹੈ, ਨਹੀਂ ਤਾਂ ਇਸ ਨੂੰ ਉਸੇ ਰੂਪ ਵਿੱਚ ਪਾਸ ਮੰਨਿਆ ਜਾਂਦਾ ਹੈ ਜਿਸ ਵਿੱਚ ਇਸ ਨੂੰ ਅਸਲ ਵਿੱਚ ਲੋਕ ਸਭਾ ਦੁਆਰਾ ਪਾਸ ਕੀਤਾ ਗਿਆ ਸੀ। ਜੇਕਰ ਕੌਂਸਲ 14 ਦਿਨਾਂ ਦੇ ਅੰਦਰ ਬਿੱਲ ਵਾਪਸ ਨਹੀਂ ਕਰਦੀ ਹੈ, ਤਾਂ ਇਸ ਨੂੰ ਅਜੇ ਵੀ ਦੋਵਾਂ ਸਦਨਾਂ ਦੁਆਰਾ ਪਾਸ ਮੰਨਿਆ ਜਾਂਦਾ ਹੈ। ਆਓ ਸੁਣੀਏ ਆਰਟੀਕਲ ਵਿੱਚ ਕੀ ਲਿਖਿਆ ਹੈ।
Article 109। ਧਨ ਬਿੱਲਾਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰਕਿਰਿਆ। 1. ਧਨ ਬਿੱਲ ਨੂੰ ਰਾਜ ਪ੍ਰੀਸ਼ਦ ਵਿੱਚ ਪੇਸ਼ ਨਹੀਂ ਕੀਤਾ ਜਾਵੇਗਾ। 2. ਲੋਕ ਸਭਾ ਦੁਆਰਾ ਮਨੀ ਬਿੱਲ ਪਾਸ ਕਰਨ ਤੋਂ ਬਾਅਦ ਇਸ ਨੂੰ ਆਪਣੀਆਂ ਸਿਫਾਰਸ਼ਾਂ ਲਈ ਰਾਜ ਪ੍ਰੀਸ਼ਦ ਨੂੰ ਭੇਜਿਆ ਜਾਵੇਗਾ ਅਤੇ ਰਾਜ ਪ੍ਰੀਸ਼ਦ ਬਿੱਲ ਪ੍ਰਾਪਤ ਹੋਣ ਦੀ ਮਿਤੀ ਤੋਂ 14 ਦਿਨਾਂ ਦੇ ਅੰਦਰ ਬਿੱਲ ਨੂੰ ਆਪਣੀਆਂ ਸਿਫਾਰਸ਼ਾਂ ਸਮੇਤ ਲੋਕ ਸਭਾ ਨੂੰ ਵਾਪਸ ਭੇਜ ਦੇਵੇਗੀ ਅਤੇ ਲੋਕ ਸਭਾ ਉਸ ਤੋਂ ਬਾਅਦ ਰਾਜ ਪ੍ਰੀਸ਼ਦ ਦੀਆਂ ਸਾਰੀਆਂ ਜਾਂ ਕਿਸੇ ਵੀ ਸਿਫਾਰਸ਼ ਨੂੰ ਸਵੀਕਾਰ ਜਾਂ ਰੱਦ ਕਰ ਸਕਦੀ ਹੈ। 3. ਜੇਕਰ ਲੋਕ ਸਭਾ ਰਾਜ ਪ੍ਰੀਸ਼ਦ ਦੀਆਂ ਕਿਸੇ ਵੀ ਸਿਫਾਰਸ਼ ਨੂੰ ਸਵੀਕਾਰ ਕਰਦੀ ਹੈ, ਤਾਂ ਮਨੀ ਬਿੱਲ ਨੂੰ ਰਾਜ ਪ੍ਰੀਸ਼ਦ ਦੁਆਰਾ ਸਿਫਾਰਸ਼ ਕੀਤੀਆਂ ਸੋਧਾਂ ਨਾਲ ਦੋਵਾਂ ਸਦਨਾਂ ਦੁਆਰਾ ਪਾਸ ਕੀਤਾ ਗਿਆ ਮੰਨਿਆ ਜਾਵੇਗਾ ਅਤੇ ਲੋਕ ਸਭਾ ਦੁਆਰਾ ਸਵੀਕਾਰ ਕੀਤਾ ਗਿਆ ਹੈ। 4. ਜੇਕਰ ਲੋਕ ਸਭਾ ਰਾਜ ਪ੍ਰੀਸ਼ਦ ਦੀਆਂ ਕਿਸੇ ਵੀ ਸਿਫਾਰਸ਼ ਨੂੰ ਸਵੀਕਾਰ ਨਹੀਂ ਕਰਦੀ ਹੈ, ਤਾਂ ਮਨੀ ਬਿੱਲ ਨੂੰ ਦੋਵਾਂ ਸਦਨਾਂ ਦੁਆਰਾ ਉਸੇ ਰੂਪ ਵਿੱਚ ਪਾਸ ਮੰਨਿਆ ਜਾਵੇਗਾ ਜਿਸ ਰੂਪ ਵਿੱਚ ਇਸ ਨੂੰ ਲੋਕ ਸਭਾ ਦੁਆਰਾ ਪਾਸ ਕੀਤਾ ਗਿਆ ਸੀ, ਰਾਜ ਪ੍ਰੀਸ਼ਦ ਦੁਆਰਾ ਸਿਫਾਰਸ਼ ਕੀਤੇ ਗਏ ਕਿਸੇ ਵੀ ਸੋਧ ਤੋਂ ਬਿਨਾਂ।
5. ਜੇਕਰ ਲੋਕ ਸਭਾ ਦੁਆਰਾ ਪਾਸ ਕੀਤਾ ਗਿਆ ਅਤੇ ਆਪਣੀਆਂ ਸਿਫਾਰਸ਼ਾਂ ਲਈ ਰਾਜ ਪ੍ਰੀਸ਼ਦ ਨੂੰ ਭੇਜਿਆ ਗਿਆ ਇੱਕ ਮਨੀ ਬਿੱਲ 14 ਦਿਨਾਂ ਦੀ ਉਕਤ ਮਿਆਦ ਦੇ ਅੰਦਰ ਲੋਕ ਸਭਾ ਨੂੰ ਵਾਪਸ ਨਹੀਂ ਭੇਜਿਆ ਜਾਂਦਾ ਹੈ, ਤਾਂ ਇਹ ਉਕਤ ਮਿਆਦ ਦੀ ਸਮਾਪਤੀ ਤੇ ਦੋਵਾਂ ਸਦਨਾਂ ਦੁਆਰਾ ਉਸ ਰੂਪ ਵਿੱਚ ਪਾਸ ਮੰਨਿਆ ਜਾਵੇਗਾ ਜਿਸ ਰੂਪ ਵਿੱਚ ਇਸ ਨੂੰ ਲੋਕ ਸਭਾ ਦੁਆਰਾ ਪਾਸ ਕੀਤਾ ਗਿਆ ਸੀ।
ਸਤਿ ਸ਼੍ਰੀ ਅਕਾਲ। ਅੱਜ ਅਸੀਂ ਭਾਰਤੀ ਸੰਵਿਧਾਨ ਦੇ ਇੱਕ ਅਜਿਹੇ ਅਨੁਛੇਦ ਤੇ ਗੱਲਬਾਤ ਕਰਾਂਗੇ ਜੋ ਬਹੁਤ ਖਾਸ ਹੈ। ਇਹ ਹੈ ਅਨੁਛੇਦ 109। ਇਹ ਮਨੀ ਬਿਲਸ ਯਾਨੀ ਧਨ ਵਿਧੇਇਕਾਂ ਲਈ ਇੱਕ ਬਿਲਕੁਲ ਵੱਖਰੀ ਪ੍ਰਕਿਰਿਆ ਦੱਸਦਾ ਹੈ।
ਹਾਂਜੀ, ਇਹ ਬਹੁਤ ਅਹਿਮ ਅਨੁਛੇਦ ਹੈ ਕਿਉਂਕਿ ਇਹ ਸਾਡੇ ਸੰਸਦੀ ਸਿਸਟਮ ਵਿੱਚ ਵਿੱਤੀ ਤਾਕਤ ਦੇ ਸੰਤੁਲਨ ਨੂੰ ਸਿੱਧਾ ਪ੍ਰਭਾਵਿਤ ਕਰਦਾ ਹੈ।
ਬਿਲਕੁਲ। ਤੇ ਸਾਡੀ ਜਾਣਕਾਰੀ ਦਾ ਮੁੱਖ ਸਰੋਤ ਉਹ ਤਾਂ ਸੰਵਿਧਾਨ ਦਾ ਖੁਦ ਇਹ ਅਨੁਛੇਦ ਹੀ ਹੈ। ਤੇ ਆਪਣਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਪ੍ਰਕਿਰਿਆ ਕੀ ਹੈ, ਬਲਕਿ ਇਹ ਸਮਝਣਾ ਹੈ ਕਿ ਇਹ ਇੰਨੀ ਵੱਖਰੀ ਕਿਉਂ ਹੈ, ਮਤਲਬ ਆਮ ਕਾਨੂੰਨਾਂ ਤੋਂ ਵੱਖਰਾ ਰਸਤਾ ਕਿਉਂ, ਕੀ ਸੋਚ ਹੈ ਇਸ ਪਿੱਛੇ। ਆਓ ਇਸ ਨੂੰ ਖੋਲ੍ਹਦੇ ਹਾਂ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਿੱਥੋਂ ਹੁੰਦੀ ਹੈ? ਮਨੀ ਬਿੱਲ ਕਿੱਥੇ ਪੇਸ਼ ਹੁੰਦਾ ਹੈ? ਅਨੁਛੇਦ 109 ਦੀ ਪਹਿਲੀ ਹੀ ਗੱਲ, 109 ਦਾ 1, ਉਹ ਕਹਿੰਦੀ ਹੈ ਕਿ ਮਨੀ ਬਿੱਲ ਸਿਰਫ ਤੇ ਸਿਰਫ ਲੋਕ ਸਭਾ ਵਿੱਚ ਹੀ ਪੇਸ਼ ਹੋ ਸਕਦਾ ਹੈ।
ਹਾਂਜੀ।
ਰਾਜ ਸਭਾ ਵਿੱਚ ਨਹੀਂ। ਇਹ ਪਹਿਲਾ ਕਦਮ ਹੀ ਮਤਲਬ ਕਾਫੀ ਵੱਡਾ ਫਰਕ ਪਾ ਦਿੰਦਾ ਹੈ ਨਾ?
ਬਿਲਕੁਲ, ਤੇ ਇਸ ਪਿੱਛੇ ਇੱਕ ਬਹੁਤ ਬਹੁਤ ਠੋਸ ਕਾਰਨ ਹੈ।
ਅੱਛਾ।
ਦੇਖੋ, ਲੋਕ ਸਭਾ ਉਹ ਸਦਨ ਹੈ ਜਿਸ ਨੂੰ ਲੋਕ ਸਿੱਧਾ ਚੁਣਦੇ ਨੇ ਵੋਟਾਂ ਪਾ ਕੇ।
ਹਾਂਜੀ।
ਰਾਜ ਸਭਾ ਰਾਜਿਆਂ ਦੀ ਨੁਮਾਇੰਦਗੀ ਕਰਦੀ ਹੈ ਤੇ ਉਸ ਦੀ ਚੋਣ ਉਹ ਸਿੱਧੀ ਨਹੀਂ ਹੁੰਦੀ। ਹੁਣ ਜਿਹੜੇ ਵਿੱਤੀ ਮਾਮਲੇ ਨੇ, ਜਿਵੇਂ ਟੈਕਸ ਲਾਉਣਾ, ਹਟਾਉਣਾ ਜਾਂ ਸਰਕਾਰ ਨੇ ਪੈਸਾ ਕਿੱਥੇ ਖਰਚਣਾ ਹੈ, ਇਹ ਸਾਰਾ ਕੁਝ ਸਿੱਧਾ ਆਮ ਲੋਕਾਂ ਦੀ ਜੇਬ ਨਾਲ ਜੁੜਿਆ ਹੁੰਦਾ ਹੈ। ਇਸ ਲਈ ਉਹ ਇੱਕ ਮਸ਼ਹੂਰ ਸਿਧਾਂਤ ਹੈ ਨਾ, ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ।
ਹਾਂ, ਬਿਲਕੁਲ, ਬਿਨਾਂ ਪ੍ਰਤੀਨਿਧਿਤਤਾ ਕੋਈ ਟੈਕਸ ਨਹੀਂ।
ਬਸ ਉਹੀ ਗੱਲ। ਸੰਵਿਧਾਨ ਬਣਾਉਣ ਵਾਲਿਆਂ ਨੇ ਸੋਚਿਆ ਕਿ ਪੈਸੇ ਵਾਲੇ ਕਾਨੂੰਨ ਬਣਾਉਣ ਦੀ ਪਹਿਲ ਸਿਰਫ ਉਸੇ ਸਦਨ ਕੋਲ ਹੋਣੀ ਚਾਹੀਦੀ ਹੈ ਜਿਹੜਾ ਸਿੱਧਾ ਲੋਕਾਂ ਨੂੰ ਜਵਾਬਦੇਹ ਹੈ।
ਅੱਛਾ, ਯਾਨੀ ਲੋਕਤੰਤਰੀ ਜਵਾਬਦੇਹੀ ਨੂੰ ਪੱਕਾ ਕਰਨ ਲਈ ਇਹ ਕਦਮ ਚੁੱਕਿਆ ਗਿਆ।
ਹਾਂਜੀ, ਬਿਲਕੁਲ।
ਇਹ ਸਮਝ ਆਉਂਦੀ ਹੈ ਗੱਲ। ਮਤਲਬ ਵਿੱਤੀ ਤਾਕਤ ਦੀ ਸ਼ੁਰੂਆਤ ਹੀ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਤੋਂ। ਚੰਗਾ, ਤਾਂ ਫਿਰ ਜਦੋਂ ਲੋਕ ਸਭਾ ਨੇ ਇਹ ਮਨੀ ਬਿੱਲ ਪਾਸ ਕਰ ਦਿੱਤਾ, ਫਿਰ ਅੱਗੇ ਕੀ ਹੁੰਦਾ ਹੈ? ਕੀ ਇਹ ਰਾਜ ਸਭਾ ਕੋਲ ਜਾਂਦਾ ਹੈ?
ਹਾਂ, ਜਾਂਦਾ ਤਾਂ ਹੈ, ਪਰ ਇੱਥੇ ਫਿਰ ਇੱਕ ਵੱਡਾ ਮੋੜ ਆਉਂਦਾ ਹੈ। ਅਨੁਛੇਦ 109(2) ਦੱਸਦਾ ਹੈ ਕਿ ਜਦੋਂ ਲੋਕ ਸਭਾ ਬਿੱਲ ਪਾਸ ਕਰ ਦਿੰਦੀ ਹੈ ਤਾਂ ਇਹ ਰਾਜ ਸਭਾ ਕੋਲ ਸਿਫਾਰਿਸ਼ਾਂ ਲਈ ਭੇਜਿਆ ਜਾਂਦਾ ਹੈ।
ਸਿਫਾਰਿਸ਼ਾਂ? ਮਨਜ਼ੂਰੀ ਲਈ ਨਹੀਂ?
ਨਹੀਂ, ਇਹੀ ਤਾਂ ਖਾਸ ਗੱਲ ਹੈ। ਸ਼ਬਦ ਹੈ ਰਿਕਮੈਂਡੇਸ਼ਨਸ, ਯਾਨੀ ਸਿਫਾਰਿਸ਼ਾਂ। ਆਮ ਬਿੱਲਾਂ ਵਾਂਗ ਨਹੀਂ ਕਿ ਰਾਜ ਸਭਾ ਉਸ ਨੂੰ ਬਦਲ ਸਕੇ ਜਾਂ ਰੱਦ ਕਰ ਸਕੇ। ਮਨੀ ਬਿੱਲ ਦੇ ਮਾਮਲੇ ਵਿੱਚ ਰਾਜ ਸਭਾ ਇਸ ਨੂੰ ਰੱਦ ਨਹੀਂ ਕਰ ਸਕਦੀ। ਉਹ ਸਿਰਫ ਆਪਣੀ ਸਲਾਹਾਂ ਯਾਨੀ ਸਿਫਾਰਿਸ਼ਾਂ ਦੇ ਸਕਦੀ ਹੈ।
ਸਿਰਫ ਸਲਾਹ?
ਇਹ ਤਾਂ ਫਿਰ ਰਾਜ ਸਭਾ ਦੀ ਭੂਮਿਕਾ ਕਾਫੀ ਸੀਮਿਤ ਹੋ ਗਈ, ਖਾਸ ਕਰਕੇ ਵਿੱਤੀ ਮਾਮਲੋਂ ਵਿੱਚ।
ਹਾਂਜੀ, ਬਿਲਕੁਲ।
ਤੇ ਮੇਰੇ ਖਿਆਲ 'ਚ ਇਹਨਾਂ ਸਿਫਾਰਸ਼ਾਂ ਲਈ ਕੋਈ ਟਾਈਮ ਲਿਮਿਟ ਵੀ ਹੈ, ਹੈ ਨਾ?
ਹਾਂ, ਤੁਸੀਂ ਸਹੀ ਯਾਦ ਕਰ ਰਹੇ ਹੋ। ਇਹ ਵੀ 109(2) ਵਿੱਚ ਹੀ ਲਿਖਿਆ ਹੈ। ਰਾਜ ਸਭਾ ਨੂੰ ਬਿੱਲ ਮਿਲਣ ਤੋਂ ਬਾਅਦ ਸਿਰਫ 14 ਦਿਨਾਂ ਦੇ ਅੰਦਰ ਅੰਦਰ ਇਸ ਨੂੰ ਵਾਪਸ ਭੇਜਣਾ ਹੁੰਦਾ ਹੈ, ਆਪਣੀਆਂ ਸਿਫਾਰਿਸ਼ਾਂ ਦੇ ਨਾਲ, ਜੇ ਕੋਈ ਹੋਣ।
ਅੱਛਾ, ਸਿਰਫ 14 ਦਿਨ। ਇਹ 14 ਦਿਨਾਂ ਵਾਲੀ ਗੱਲ ਸੱਚਮੁੱਚ ਮਤਲਬ ਧਿਆਨ ਦੇਣ ਵਾਲੀ ਹੈ। ਆਮ ਤੌਰ ਤੇ ਤਾਂ ਸੰਸਦ ਵਿੱਚ ਬਿੱਲਾਂ ਤੇ ਮਹੀਨੇ ਲੱਗ ਜਾਂਦੇ ਨੇ, ਇੱਥੇ ਸਿਰਫ 2 ਹਫ਼ਤੇ ਕਿਉਂ?
ਦੇਖੋ, ਇਸ ਦੀ ਵਜ੍ਹਾ ਬਹੁਤ ਸਿੱਧੀ ਹੈ। ਸਰਕਾਰ ਨੂੰ ਦੇਸ਼ ਚਲਾਉਣ ਲਈ ਪੈਸਾ ਚਾਹੀਦਾ ਹੁੰਦਾ ਹੈ, ਤੇ ਉਹ ਵੀ ਲਗਾਤਾਰ।
ਹਾਂ, ਠੀਕ ਹੈ।
ਤਨਖਾਹ ਦੇਣੀਆਂ, ਯੋਜਨਾਵਾਂ ਚਲਾਉਣੀਆਂ। ਜੇ ਬਜਟ ਜਾਂ ਕੋਈ ਹੋਰ ਜ਼ਰੂਰੀ ਪੈਸੇ ਵਾਲਾ ਬਿੱਲ ਲੰਬਾ ਸਮਾਂ ਅਟਕਿਆ ਰਹੇ ਤਾਂ ਸਾਰਾ ਕੰਮ ਰੁਕ ਸਕਦਾ ਹੈ।
ਗੱਲ ਤਾਂ ਠੀਕ ਹੈ।
ਤਾਂ ਇਹ 14 ਦਿਨਾਂ ਦੀ ਲਿਮਿਟ ਇਹ ਯਕੀਨੀ ਬਣਾਉਂਦੀ ਹੈ ਕਿ ਫਾਲਤੂ ਦੇਰੀ ਨਾ ਹੋਵੇ, ਤੇ ਦੂਜਾ, ਰਾਜ ਸਭਾ ਇਸ ਨੂੰ ਇੱਕ ਹਥਿਆਰ ਵਾਂਗ ਵਰਤ ਕੇ ਸਰਕਾਰ ਤੇ ਦਬਾਅ ਨਾ ਬਣਾ ਸਕੇ। ਉਹਨਾਂ ਦਾ ਕੰਮ ਸਲਾਹ ਦੇਣਾ ਹੈ, ਰੋਕਣਾ ਨਹੀਂ। ਤੇ ਮੰਨਿਆ ਜਾਂਦਾ ਹੈ ਕਿ 14 ਦਿਨ ਬਹੁਤ ਨੇ ਸਲਾਹ ਦੇਣ ਲਈ।
ਮਤਲਬ ਕੰਮ ਨਾ ਰੁਕੇ ਤੇ ਸਰਕਾਰ ਚੱਲਦੀ ਰਹੇ, ਇਹ ਮੁੱਖ ਗੱਲ ਹੈ। ਠੀਕ ਹੈ, ਹੁਣ ਅੱਗੇ ਚੱਲਦੇ ਹਾਂ। ਮੰਨ ਲਓ ਰਾਜ ਸਭਾ ਨੇ 14 ਦਿਨਾਂ 'ਚ ਸਿਫਾਰਸ਼ਾਂ ਦੇ ਕੇ ਬਿੱਲ ਵਾਪਸ ਭੇਜ ਦਿੱਤਾ। ਹੁਣ ਵਾਪਸ ਲੋਕ ਸਭਾ ਕੋਲ ਆ ਗਿਆ, ਤਾਂ ਲੋਕ ਸਭਾ ਇਹਨਾਂ ਸਿਫਾਰਸ਼ਾਂ ਦਾ ਕੀ ਕਰਦੀ ਹੈ? ਕੀ ਇਹ ਮੰਨਣੀਆਂ ਪੈਂਦੀਆਂ ਨੇ?
ਨਹੀਂ, ਬਿਲਕੁਲ ਨਹੀਂ। ਇੱਥੇ Article 109 ਦੀਆਂ ਅਗਲੀਆਂ ਧਾਰਾਵਾਂ, ਯਾਨੀ 3rd ਤੇ 4th, ਉਹ ਤਸਵੀਰ ਸਾਫ਼ ਕਰਦੀਆਂ ਨੇ ਤੇ ਇਹ ਫਿਰ ਤੋਂ ਲੋਕ ਸਭਾ ਦੀ ਤਾਕਤ ਨੂੰ ਦਿਖਾਉਂਦੀਆਂ ਨੇ। ਜਦੋਂ ਬਿੱਲ ਵਾਪਸ ਆਉਂਦਾ ਹੈ, ਲੋਕ ਸਭਾ ਕੋਲ ਪੂਰੀ ਖੁੱਲ੍ਹ ਹੈ। ਉਹ ਚਾਹੇ ਤਾਂ ਸਾਰੀਆਂ ਸਿਫਾਰਸ਼ਾਂ ਮੰਨ ਲਵੇ, ਚਾਹੇ ਕੁਝ ਮੰਨ ਲਵੇ ਤੇ ਕੁਝ ਰੱਦ ਕਰ ਦੇਵੇ, ਜਾਂ ਫਿਰ ਸਾਰੀਆਂ ਹੀ ਰੱਦ ਕਰ ਦੇਵੇ। ਪੂਰੀ ਤਰ੍ਹਾਂ ਉਹਨਾਂ ਦੀ ਮਰਜ਼ੀ।
ਅੱਛਾ, ਤਾਂ ਫਿਰ ਨਤੀਜਾ ਕੀ ਹੁੰਦਾ? ਜੇ ਮੰਨ ਲੈਣ ਤਾਂ ਕੀ ਤੇ ਜੇ ਨਾ ਮੰਨਣ ਤਾਂ ਕੀ?
ਜੇ ਲੋਕ ਸਭਾ ਕੋਈ ਵੀ ਸਿਫਾਰਿਸ਼ ਮੰਨ ਲੈਂਦੀ ਹੈ, ਭਾਵੇਂ ਇੱਕ ਹੀ ਕਿਉਂ ਨਾ ਹੋਵੇ, ਤਾਂ ਅਨੁਛੇਦ 109(3) ਕਹਿੰਦਾ ਹੈ ਕਿ ਬਿੱਲ ਦੋਵਾਂ ਸਦਨਾਂ ਤੋਂ ਪਾਸ ਮੰਨਿਆ ਜਾਵੇਗਾ, ਪਰ ਉਹਨਾਂ ਬਦਲਾਵਾਂ ਨਾਲ ਜਿਹੜੇ ਲੋਕ ਸਭਾ ਨੇ ਮੰਨੇ ਨੇ, ਯਾਨੀ ਬਦਲਿਆ ਹੋਇਆ ਬਿੱਲ ਅੱਗੇ ਜਾਵੇਗਾ।
ਠੀਕ ਹੈ।
ਪਰ ਜੇ ਲੋਕ ਸਭਾ ਇੱਕ ਵੀ ਸਿਫਾਰਿਸ਼ ਨਹੀਂ ਮੰਨਦੀ, ਸਾਰੀਆਂ ਰੱਦ ਕਰ ਦਿੰਦੀ ਹੈ, ਤਾਂ ਵੀ ਬਿੱਲ ਦੋਵਾਂ ਸਦਨਾਂ ਤੋਂ ਪਾਸ ਹੀ ਮੰਨਿਆ ਜਾਵੇਗਾ। ਇਹ 109(4) ਕਹਿੰਦਾ ਹੈ।
ਅੱਛਾ, ਬਿਨਾਂ ਬਦਲਾਵ ਦੇ।
ਹਾਂ, ਬਿਲਕੁਲ, ਉਸੇ ਰੂਪ ਵਿੱਚ ਜਿਸ ਵਿੱਚ ਲੋਕ ਸਭਾ ਨੇ ਪਹਿਲੀ ਵਾਰ ਪਾਸ ਕੀਤਾ ਸੀ। ਰਾਜ ਸਭਾ ਦੀਆਂ ਸਿਫਾਰਿਸ਼ਾਂ ਦਾ ਕੋਈ ਅਸਰ ਨਹੀਂ ਹੋਵੇਗਾ। ਸਿੱਧੀ ਗੱਲ, ਅਖੀਰਲਾ ਫੈਸਲਾ ਲੋਕ ਸਭਾ ਦਾ ਹੀ ਹੈ। ਰਾਜ ਸਭਾ ਦੀ ਸਲਾਹ ਬਸ ਸਲਾਹ ਹੈ, ਬੰਧਨ ਨਹੀਂ।
ਵਾਹ, ਇਹ ਤਾਂ ਮਤਲਬ ਬਹੁਤ ਹੀ ਜ਼ਿਆਦਾ ਤਾਕਤ ਹੈ ਲੋਕ ਸਭਾ ਕੋਲ ਇਸ ਮਾਮਲੇ 'ਚ। ਮਤਲਬ ਜੇ ਰਾਜ ਸਭਾ ਨੂੰ ਲੱਗੇ ਕਿ ਬਿੱਲ 'ਚ ਕੋਈ ਵੱਡੀ ਗੜਬੜ ਹੈ ਤੇ ਉਹ ਚੰਗੀਆਂ ਸਿਫਾਰਿਸ਼ਾਂ ਵੀ ਦੇਵੇ, ਲੋਕ ਸਭਾ ਕਹਿ ਸਕਦੀ ਹੈ ਨਹੀਂ ਮੰਨਦੇ ਤੇ ਬਿੱਲ ਪਾਸ।
ਹਾਂਜੀ, ਇਹੀ ਵਿਵਸਥਾ ਹੈ।
ਪਰ ਇੱਥੇ ਫਿਰ ਸ਼ਕਤੀਆਂ ਦਾ ਬਹੁਤ ਵੱਡਾ ਅਸੰਤੁਲਨ ਜਿਹਾ ਨਹੀਂ ਲੱਗਦਾ? ਖਾਸ ਕਰ ਜਦੋਂ ਆਪਾਂ ਸੰਘੀ ਢਾਂਚੇ ਦੀ ਗੱਲ ਕਰਦੇ ਹਾਂ, ਜਿੱਥੇ ਰਾਜ ਸਭਾ ਰਾਜਾਂ ਦੀ ਆਵਾਜ਼ ਹੈ।
ਹਾਂ, ਇਹ ਸਵਾਲ ਬਹੁਤ ਵਾਰੀ ਉੱਠਦਾ ਹੈ ਤੇ ਦੇਖਣ ਨੂੰ ਇਹ ਅਸੰਤੁਲਨ ਲੱਗਦਾ ਵੀ ਹੈ। ਵਿੱਤੀ ਮਾਮਲਿਆਂ ਵਿੱਚ ਤਾਕਤ ਸਾਫ਼ ਤੌਰ ਤੇ ਲੋਕ ਸਭਾ ਵੱਲ ਝੁਕੀ ਹੋਈ ਹੈ। ਪਰ ਜਿਵੇਂ ਮੈਂ ਪਹਿਲਾਂ ਕਿਹਾ ਸੀ, ਇਹ ਐਵੇਂ ਨਹੀਂ ਹੋਇਆ। ਇਹ ਸੰਵਿਧਾਨ ਬਣਾਉਣ ਵਾਲਿਆਂ ਦਾ ਸੋਚਿਆ ਸਮਝਿਆ ਫੈਸਲਾ ਸੀ। ਉਹਨਾਂ ਨੇ ਵਿੱਤੀ ਜਵਾਬਦੇਹੀ ਨੂੰ ਸਭ ਤੋਂ ਉੱਪਰ ਰੱਖਿਆ ਤੇ ਉਹ ਸਿੱਧੇ ਚੁਣੇ ਹੋਏ ਸਦਨ ਰਾਹੀਂ ਹੀ ਪੱਕੀ ਹੁੰਦੀ ਹੈ। ਉਹ ਇਹ ਵੀ ਨਹੀਂ ਸੀ ਚਾਹੁੰਦੇ ਕਿ ਪੈਸੇ ਦੇ ਮਾਮਲਿਆਂ 'ਚ ਦੋਹਾਂ ਸਦਨਾਂ ਵਿੱਚ ਕੋਈ ਡੈਡਲੌਕ, ਮਤਲਬ ਗਤੀਰੋਧ ਬਣੇ ਤੇ ਸਰਕਾਰ ਦਾ ਕੰਮ ਰੁਕੇ। ਇਸ ਲਈ ਇਸ ਖਾਸ ਮਾਮਲੇ 'ਚ ਰਾਜ ਸਭਾ ਦਾ ਰੋਲ ਇੱਕ ਸਲਾਹਕਾਰ ਜਾਂ ਸਮੀਖਿਆ ਕਰਨ ਵਾਲੇ ਸਦਨ ਦਾ ਹੈ, ਬਰਾਬਰ ਦੀ ਤਾਕਤ ਵਾਲੇ ਸਦਨ ਦਾ ਨਹੀਂ। ਜਿਵੇਂ ਆਮ ਕਾਨੂੰਨਾਂ ਲਈ ਸਾਂਝੀ ਬੈਠਕ ਹੋ ਸਕਦੀ ਹੈ ਜੇ ਮਤਭੇਦ ਹੋਵੇ, ਮਨੀ ਬਿੱਲਾਂ ਲਈ ਅਜਿਹਾ ਕੁਝ ਨਹੀਂ ਹੈ।
ਇਹ ਬੜੀ ਦਿਲਚਸਪ ਗੱਲ ਹੈ ਕਿ ਕਿਵੇਂ ਸੰਵਿਧਾਨ ਨੇ ਵੱਖਰੇ-ਵੱਖਰੇ ਕੰਮਾਂ ਲਈ ਵੱਖਰੇ-ਵੱਖਰੇ ਤਰੀਕੇ ਤੇ ਤਾਕਤਾਂ ਵੰਡੀਆਂ ਨੇ। ਅੱਛਾ, ਹੁਣ ਇੱਕ ਹੋਰ ਸਥਿਤੀ ਸੋਚੀਏ। ਜੇ ਰਾਜ ਸਭਾ ਉਹ 14 ਦਿਨਾਂ ਵਿੱਚ ਕੁਝ ਕਰੇ ਹੀ ਨਾ, ਨਾ ਬਿੱਲ ਵਾਪਸ ਭੇਜੇ, ਨਾ ਕੋਈ ਸਿਫਾਰਿਸ਼ ਦੇਵੇ, ਬਸ ਬਿੱਲ ਰੱਖੀ ਰੱਖੇ।
ਇਹ ਵੀ ਹੋ ਸਕਦਾ ਹੈ।
ਤਾਂ ਕੀ ਹੁੰਦਾ ਫਿਰ? ਕੀ ਬਿੱਲ ਖਤਮ ਹੋ ਜਾਂਦਾ?
ਨਹੀਂ ਜੀ, ਬਿਲਕੁਲ ਨਹੀਂ। ਸੰਵਿਧਾਨ ਬਣਾਉਣ ਵਾਲਿਆਂ ਨੇ ਇਸ ਦਾ ਵੀ ਹੱਲ ਕੱਢਿਆ ਹੋਇਆ ਹੈ। ਅਨੁਛੇਦ 109 ਦੀ ਪੰਜਵੀਂ ਧਾਰਾ, 109(5), ਉਹ ਇਹੀ ਦੱਸਦੀ ਹੈ। ਉਹ ਸਾਫ਼ ਕਹਿੰਦੀ ਹੈ ਕਿ ਜੇ 14 ਦਿਨ ਪੂਰੇ ਹੋ ਗਏ ਤੇ ਰਾਜ ਸਭਾ ਨੇ ਬਿੱਲ ਲੋਕ ਸਭਾ ਨੂੰ ਵਾਪਸ ਨਹੀਂ ਭੇਜਿਆ, ਤਾਂ 14 ਦਿਨ ਪੂਰੇ ਹੁੰਦਿਆਂ ਹੀ ਬਿੱਲ ਨੂੰ ਦੋਵਾਂ ਸਦਨਾਂ ਵੱਲੋਂ ਪਾਸ ਮੰਨ ਲਿਆ ਜਾਵੇਗਾ, ਆਪਣੇ ਆਪ।
ਮਤਲਬ ਜੇ ਉਹ ਕੁਝ ਨਾ ਵੀ ਕਰਨ, 14 ਦਿਨਾਂ ਬਾਅਦ ਉਹ ਆਟੋਮੈਟਿਕ ਪਾਸ।
ਹਾਂਜੀ, ਬਿਲਕੁਲ।
ਤੇ ਕਿਸ ਰੂਪ ਵਿੱਚ ਪਾਸ ਮੰਨਿਆ ਜਾਂਦਾ ਹੈ?
ਠੀਕ ਉਸੇ ਰੂਪ ਵਿੱਚ ਜਿਸ ਵਿੱਚ ਲੋਕ ਸਭਾ ਨੇ ਪਾਸ ਕਰਕੇ ਭੇਜਿਆ ਸੀ। ਮਤਲਬ ਰਾਜ ਸਭਾ ਦੇ ਐਕਸ਼ਨ ਨਾ ਲੈਣ ਦਾ ਨਤੀਜਾ ਵੀ ਉਹੀ ਹੈ ਜੋ ਸਿਫਾਰਸ਼ਾਂ ਰੱਦ ਹੋਣ ਦਾ ਹੈ। ਅਸਲ ਵਿੱਚ ਰਾਜ ਸਭਾ ਕੋਲ ਮਨੀ ਬਿੱਲ ਨੂੰ ਰੋਕਣ ਜਾਂ ਦੇਰੀ ਕਰਵਾਉਣ ਦੀ ਕੋਈ ਅਸਲੀ ਤਾਕਤ ਹੈ ਹੀ ਨਹੀਂ। ਸਿਰਫ 14 ਦਿਨ ਵਿਚਾਰ ਲਈ ਨੇ ਤੇ ਸਲਾਹ ਦੇਣ ਲਈ।
ਇਹ ਤਾਂ ਪੂਰੀ ਤਰ੍ਹਾਂ ਲੋਕ ਸਭਾ ਦੇ ਹੱਕ ਵਿੱਚ ਜਾਂਦੀ ਹੈ ਗੱਲ।
ਹਾਂ, ਵਿੱਤੀ ਮਾਮਲਿਆਂ ਵਿੱਚ ਇਹੀ ਸਥਿਤੀ ਹੈ।
ਤਾਂ ਫਿਰ ਜੇ ਸਾਰੀ ਗੱਲ ਨੂੰ ਜੋੜ ਕੇ ਦੇਖੀਏ, ਸ਼ੁਰੂਆਤ ਸਿਰਫ ਲੋਕ ਸਭਾ 'ਚ, ਰਾਜ ਸਭਾ ਸਿਰਫ ਸਿਫਾਰਸ਼ਾਂ ਦੇ ਸਕਦੀ, ਉਹ ਵੀ 14 ਦਿਨਾਂ 'ਚ, ਲੋਕ ਸਭਾ ਦੀ ਮਰਜ਼ੀ ਮੰਨੇ ਨਾ ਮੰਨੇ, ਤੇ ਜੇ 14 ਦਿਨਾਂ 'ਚ ਕੁਝ ਨਾ ਹੋਇਆ ਤਾਂ ਵੀ ਪਾਸ। ਇਹ ਸਭ ਕੁਝ ਮਿਲਾ ਕੇ ਮਨੀ ਬਿੱਲ ਨੂੰ ਇੱਕ ਬਹੁਤ ਹੀ ਮਤਲਬ ਤੇਜ਼ ਰਫ਼ਤਾਰ ਵਾਲਾ ਰਸਤਾ ਦਿੰਦਾ ਹੈ।
ਹਾਂ, ਤੁਸੀਂ ਬਿਲਕੁਲ ਸਹੀ ਸਮਝਿਆ ਹੈ। ਇਹ ਸਾਰਾ ਸਿਸਟਮ ਇਸੇ ਲਈ ਬਣਾਇਆ ਗਿਆ ਹੈ ਕਿ ਦੇਸ਼ ਦੇ ਪੈਸੇ ਨਾਲ ਜੁੜੇ ਜ਼ਰੂਰੀ ਕਾਨੂੰਨ ਬਿਨਾਂ ਰੁਕਾਵਟ ਤੇ ਤੇਜ਼ੀ ਨਾਲ ਪਾਸ ਹੋਣ, ਤਾਂ ਕਿ ਸਰਕਾਰ ਆਪਣਾ ਕੰਮ ਕਰ ਸਕੇ, ਦੇਸ਼ ਦੀ ਆਰਥਿਕਤਾ ਚੱਲਦੀ ਰਹੇ। ਤੇ ਇਹ ਸਭ ਲੋਕ ਸਭਾ ਦੀ ਮਰਜ਼ੀ ਨਾਲ ਹੁੰਦਾ ਹੈ, ਯਾਨੀ ਲੋਕਾਂ ਦੇ ਸਿੱਧੇ ਨੁਮਾਇੰਦਿਆਂ ਦੀ ਮਰਜ਼ੀ ਨਾਲ।
ਤਾਂ ਫਿਰ ਇਸ ਸਭ ਦਾ ਆਮ ਲੋਕਾਂ ਲਈ, ਸਾਡੇ ਸੁਣਨ ਵਾਲਿਆਂ ਲਈ ਸਿੱਧਾ ਸਾਦਾ ਮਤਲਬ ਕੀ ਹੋਇਆ? ਕੀ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਦੇਸ਼ ਦੇ ਪੈਸੇ ਦੀ ਗੱਲ ਆਉਂਦੀ ਹੈ ਤਾਂ ਆਖਰੀ ਫੈਸਲਾ ਉਹਨਾਂ ਲੋਕਾਂ ਦਾ ਹੁੰਦਾ ਹੈ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਭੇਜਦੇ ਹਾਂ?
ਹਾਂ, ਮੋਟੇ ਤੌਰ ਤੇ ਇਹ ਕਹਿਣਾ ਬਿਲਕੁਲ ਸਹੀ ਹੈ। ਅਨੁਛੇਦ 109 ਇਹੀ ਪੱਕਾ ਕਰਦਾ ਹੈ। ਮਨੀ ਬਿੱਲਾਂ ਲਈ ਅਸਲ ਤਾਕਤ ਲੋਕ ਸਭਾ ਕੋਲ ਹੀ ਹੈ।
ਰਾਜ ਸਭਾ, ਜਿਸ ਨੂੰ ਵੱਡਿਆਂ ਦਾ ਸਦਨ ਵੀ ਕਹਿੰਦੇ ਨੇ, ਉਹ ਇੱਕ ਅਹਿਮ ਰੋਲ ਅਦਾ ਕਰਦੀ ਹੈ। ਉਹ ਬਿੱਲ ਨੂੰ ਦੇਖਦੀ ਹੈ, ਪਰਖਦੀ ਹੈ, ਬਹਿਸ ਕਰਦੀ ਹੈ, ਆਪਣੀ ਸਮਝ ਨਾਲ ਸਲਾਹ ਦਿੰਦੀ ਹੈ। ਉਹ ਸਲਾਹ ਕੰਮ ਦੀ ਹੋ ਸਕਦੀ ਹੈ, ਲੋਕ ਸਭਾ ਉਸ ਤੇ ਵਿਚਾਰ ਵੀ ਕਰ ਸਕਦੀ ਹੈ, ਪਰ ਉਸ ਨੂੰ ਮੰਨਣ ਲਈ ਮਜਬੂਰ ਨਹੀਂ। ਤੇ ਸਾਰਾ ਕੁਝ ਬਹੁਤ ਤੇਜ਼ੀ ਨਾਲ ਹੁੰਦਾ ਹੈ, ਸਿਰਫ 14 ਦਿਨਾਂ 'ਚ। ਤਾਂ ਹਾਂ, ਦੇਸ਼ ਦੇ ਖਜ਼ਾਨੇ ਦੀ ਚਾਬੀ ਇੱਕ ਤਰ੍ਹਾਂ ਨਾਲ ਲੋਕ ਸਭਾ ਕੋਲ ਹੈ।
ਇਹ ਗੱਲ ਤਾਂ ਸਾਡੇ ਸਿਸਟਮ ਦੀ ਇੱਕ ਬੁਨਿਆਦੀ ਚੀਜ਼ ਨੂੰ ਸਮਝਾਉਂਦੀ ਹੈ। ਆਪਾਂ ਸੁਣਦੇ ਹਾਂ ਕਿ ਲੋਕ ਸਭਾ ਜ਼ਿਆਦਾ ਤਾਕਤਵਰ ਹੈ, ਪਰ ਇਹ ਅਨੁਛੇਦ ਦੱਸਦਾ ਹੈ ਕਿ ਕਿਵੇਂ ਤੇ ਕਿੱਥੇ।
ਬਿਲਕੁਲ। ਤੇ ਇਸ ਦਾ ਇੱਕ ਵੱਡਾ ਮਕਸਦ ਵੀ ਹੈ, ਜਿਵੇਂ ਮੈਂ ਪਹਿਲਾਂ ਕਿਹਾ ਸੀ, ਇਹ ਸਿਰਫ ਤਾਕਤ ਦੀ ਵੰਡ ਨਹੀਂ, ਇਹ ਸਰਕਾਰ ਦੇ ਕੰਮਕਾਜ ਨੂੰ ਸਥਿਰ ਰੱਖਣ ਲਈ ਜ਼ਰੂਰੀ ਹੈ। ਸੋਚੋ, ਜੇ ਹਰ ਬਜਟ ਤੇ, ਹਰ ਟੈਕਸ ਬਿੱਲ ਤੇ ਦੋਵੇਂ ਸਦਨ ਲੰਬਾ ਸਮਾਂ ਉਲਝੇ ਰਹਿਣ।
ਹਾਂ, ਫਿਰ ਤਾਂ ਕੰਮ ਹੀ ਨਹੀਂ ਚੱਲੇਗਾ।
ਬਿਲਕੁਲ। ਸਰਕਾਰ ਸ਼ਾਇਦ ਤਨਖਾਹਾਂ ਵੀ ਨਾ ਦੇ ਸਕੇ, ਯੋਜਨਾਵਾਂ ਰੁਕ ਜਾਣ। ਇਸ ਨਾਲ ਤਾਂ ਦੇਸ਼ ਵਿੱਚ ਵੱਡੀ ਗੜਬੜ ਹੋ ਸਕਦੀ ਹੈ, ਆਰਥਿਕ ਅਸਥਿਰਤਾ ਆ ਸਕਦੀ ਹੈ। ਇਸ ਲਈ ਇਹ ਜਿਹੜੀ ਪ੍ਰਕਿਰਿਆ ਹੈ, ਭਾਵੇਂ ਇਹ ਲੋਕ ਸਭਾ ਨੂੰ ਜ਼ਿਆਦਾ ਤਾਕਤ ਦਿੰਦੀ ਹੈ, ਇਹ ਅਸਲ ਵਿੱਚ ਸਿਸਟਮ ਨੂੰ ਚਲਾਉਣ ਲਈ ਜ਼ਰੂਰੀ ਹੈ। ਇਹ ਸ਼ਕਤੀਆਂ ਦੇ ਸੰਤੁਲਨ ਦਾ ਇੱਕ ਵੱਖਰਾ ਰੂਪ ਹੈ, ਜਿੱਥੇ ਪੈਸੇ ਦੇ ਮਾਮਲੇ ਵਿੱਚ ਕੁਸ਼ਲਤਾ ਤੇ ਜਵਾਬਦੇਹੀ ਲਈ ਸੰਤੁਲਨ ਨੂੰ ਜਾਣਬੁੱਝ ਕੇ ਲੋਕ ਸਭਾ ਵੱਲ ਝੁਕਾਇਆ ਗਿਆ ਹੈ।
ਇਹ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ, ਖਾਸ ਕਰਕੇ ਇਸ ਦੇ ਪਿੱਛੇ ਦੇ ਅਮਲੀ ਕਾਰਨ। ਤਾਂ ਅੱਜ ਅਸੀਂ ਅਨੁਛੇਦ 109 ਦੇ ਕਈ ਪਹਿਲੂ ਦੇਖੇ। ਸ਼ੁਰੂਆਤ ਕਿੱਥੇ, ਲੋਕ ਸਭਾ ਤੇ ਰਾਜ ਸਭਾ ਦਾ ਰੋਲ, 14 ਦਿਨਾਂ ਦੀ ਮਿਆਦ ਤੇ ਆਖਰੀ ਫੈਸਲਾ। ਇਹ ਸਭ ਦੱਸਦਾ ਹੈ ਕਿ ਸੰਵਿਧਾਨ ਵਿੱਤੀ ਮਾਮਲਿਆਂ ਨੂੰ ਕਿੰਨੀ ਅਹਿਮੀਅਤ ਦਿੰਦਾ ਹੈ। ਪਰ ਜਿਵੇਂ ਹੁੰਦਾ ਹੈ, ਇੱਕ ਸਵਾਲ ਹੋਰ ਮਨ ਵਿੱਚ ਆ ਰਿਹਾ ਹੈ।
ਹਾਂਜੀ, ਪੁੱਛੋ।
ਅਸੀਂ ਸਾਰੀ ਪ੍ਰਕਿਰਿਆ ਤਾਂ ਸਮਝ ਲਈ, ਪਰ ਇਹ ਕੌਣ ਤੈਅ ਕਰਦਾ ਹੈ ਕਿ ਕੋਈ ਬਿੱਲ ਮਨੀ ਬਿੱਲ ਹੈ ਵੀ ਕਿ ਨਹੀਂ?
ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹੈ।
ਕਿਉਂਕਿ ਜੇ ਕਿਸੇ ਆਮ ਬਿੱਲ ਨੂੰ ਹੀ ਮਨੀ ਬਿੱਲ ਕਹਿ ਦਿੱਤਾ ਜਾਵੇ, ਫਿਰ ਤਾਂ ਰਾਜ ਸਭਾ ਦੀਆਂ ਸ਼ਕਤੀਆਂ ਐਵੇਂ ਹੀ ਘਟ ਜਾਣਗੀਆਂ, ਹੈ ਨਾ?
ਬਿਲਕੁਲ ਸਹੀ। ਜੇ ਲੇਬਲ ਹੀ ਗਲਤ ਲੱਗ ਗਿਆ ਤਾਂ ਪੂਰੀ ਪ੍ਰਕਿਰਿਆ ਦਾ ਮਕਸਦ ਹੀ ਖਤਮ ਹੋ ਸਕਦਾ ਹੈ।
ਤਾਂ ਫਿਰ ਜੇ ਇਸ ਗੱਲ ਤੇ ਹੀ ਝਗੜਾ ਹੋ ਜਾਵੇ ਕਿ ਇਹ ਮਨੀ ਬਿੱਲ ਹੈ ਜਾਂ ਨਹੀਂ, ਤਾਂ ਕੌਣ ਫੈਸਲਾ ਕਰੇਗਾ? ਕੀ ਇਸ ਬਾਰੇ ਵੀ ਸੰਵਿਧਾਨ ਕੁਝ ਕਹਿੰਦਾ ਹੈ?
ਹਾਂ, ਕਹਿੰਦਾ ਹੈ। ਤੇ ਇਹ ਮੁੱਦਾ ਕਈ ਵਾਰੀ ਖਬਰਾਂ ਵਿੱਚ ਵੀ ਆਉਂਦਾ ਰਿਹਾ ਹੈ। ਇਸ ਦੀ ਆਪਣੀ ਇੱਕ ਪੂਰੀ ਕਹਾਣੀ ਹੈ ਕਿ ਇਹ ਕਿਵੇਂ ਤੈਅ ਹੁੰਦਾ ਹੈ ਤੇ ਜੇ ਵਿਵਾਦ ਹੋਵੇ ਤਾਂ ਅੰਤਿਮ ਅਧਿਕਾਰ ਕਿਸ ਕੋਲ ਹੈ।
ਅੱਛਾ।
ਹਾਂਜੀ, ਸ਼ਾਇਦ ਇਸ ਤੇ ਆਪਾਂ ਫਿਰ ਕਦੇ ਹੋਰ ਵਿਸਤਾਰ ਨਾਲ ਗੱਲ ਕਰ ਸਕੀਏ, ਪਰ ਇਹ ਸੋਚਣ ਵਾਲੀ ਗੱਲ ਜ਼ਰੂਰ ਹੈ ਕਿ ਪ੍ਰਕਿਰਿਆ ਤਾਂ ਮਹੱਤਵਪੂਰਨ ਹੈ ਹੀ, ਪਰ ਇਹ ਤੈਅ ਕਰਨਾ ਕਿ ਉਹ ਪ੍ਰਕਿਰਿਆ ਲਾਗੂ ਕਿਸ ਤੇ ਹੋਵੇਗੀ, ਉਹ ਵੀ ਓਨਾ ਹੀ ਜ਼ਰੂਰੀ ਹੈ।
ਤੇ ਇਸ ਦਾ ਜਵਾਬ ਵੀ ਸੰਵਿਧਾਨ ਵਿੱਚ ਹੀ ਹੈ?
ਹਾਂ, ਬਿਲਕੁਲ। ਇਸ ਦਾ ਜਵਾਬ ਸਾਨੂੰ ਲੋਕ ਸਭਾ ਦੇ ਸਪੀਕਰ ਦੀ ਭੂਮਿਕਾ ਵੱਲ ਲੈ ਜਾਂਦਾ ਹੈ। ਪਰ ਇਹ ਗੱਲ ਫਿਰ ਕਦੇ ਸਹੀ।
ਚਲੋ ਠੀਕ ਹੈ, ਇਹ ਵੀ ਇੱਕ ਦਿਲਚਸਪ ਪਹਿਲੂ ਹੈ, ਅਗਲੀ ਵਾਰ ਲਈ ਰੱਖ ਲੈਂਦੇ ਹਾਂ।
ਧੰਨਵਾਦ ਸਾਥੀਓ, ਤੁਸੀਂ ਵੀਡੀਓ ਪੂਰੀ ਤਰ੍ਹਾਂ ਸੁਣੀ। ਉਮੀਦ ਹੈ ਕਿ ਇਸ ਨਾਲ ਤੁਹਾਡੇ ਗਿਆਨ ਵਿੱਚ ਵਾਧਾ ਹੋਇਆ ਹੋਵੇਗਾ। ਅਸੀਂ ਸੰਵਿਧਾਨ ਦਾ ਗਿਆਨ ਦੇ ਅਧਿਆਇ ਦੇ ਅਧੀਨ ਸੀ ਧਨ ਬਿੱਲਾਂ ਲਈ ਵਿਸ਼ੇਸ਼ ਪ੍ਰਕਿਰਿਆ। ਅਸੀਂ ਅਗਲੇ ਵੀਡੀਓ ਵਿੱਚ ਇਸ ਦੇ ਅਗਲੇ ਭਾਗਾਂ ਬਾਰੇ ਚਰਚਾ ਕਰਾਂਗੇ। ਤੁਸੀਂ ਜੁੜੇ ਰਹੋ EQUALITY AND JUSTICE Patiala YouTube channel ਨਾਲ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਅਤੇ ਸ਼ੇਅਰ ਕਰੋ। ਅਸੀਂ ਰੋਜ਼ਾਨਾ ਸੰਵਿਧਾਨ ਦੇ ਗਿਆਨ ਬਾਰੇ ਵਿਚਾਰ ਚਰਚਾ ਸਾਂਝੀ ਕਰਦੇ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਭਰਾਵਾਂ, ਭੈਣਾਂ, ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਦਿਮਾਗ ਵਿੱਚ ਵੀ ਸੰਵਿਧਾਨ ਦਾ ਗਿਆਨ ਦਾ ਪ੍ਰਕਾਸ਼ ਹੋਵੇ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਨਾਲ ਸਾਂਝਾ ਜ਼ਰੂਰ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਸਾਨੂੰ ਇਜਾਜ਼ਤ ਦਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।